ਪਾਲਕ ਮੇਥੇ ਵੀ ਹੋ ਗਏ ਰੈਡੀ ਪੂਰੇ। ਆ ਮੇਥਿਆਂ ਦੀ ਕਿਆਰੀ, ਪਾਲਕ ਦੀ, ਪਰੇ ਧਨੀਏ ਦੀ। ਇਹ ਪਤਾ ਨਹੀਂ ਵੀ ਕਿੱਥੋਂ ਜੰਮਦੀ ਆ ਇਹ, ਕਿਸੇ ਹੋਰ ਪਾਸਿਓਂ ਆ ਜਾਂਦੀ ਆ। ਪਿਛਲੇ ਸਾਲ ਇਹ 'ਚ ਮੰਨ ਕੇ ਚੱਲੋ 10 ਕੁ ਬੂਝੇ। ਇੱਕ ਚੀਜ਼ ਦਾ ਫਰਕ ਦੇਖੋ, ਆਹ ਸਾਰੇ ਕਿਆਰਿਆਂ ਨੂੰ ਪਾਣੀ ਲੱਗਿਆ ਹੋਇਆ ਨਾ, ਇਹ ਉਹ ਥਾਂ ਇੰਨਾ ਕੁ ਰਹਿੰਦਾ ਜਿਹੜੀ ਆ। ਚੱਕੋ ਵੀ ਸੱਜਣੋ, ਦੋ ਥੈਲੇ ਹੋਰ ਰੱਖ ਲਏ।
ਸਾਰੇ ਪਾ ਦੇਣਾ।
ਹਾਂ ਹਾਂ, ਤੀਜਾ ਗੇੜਾ ਲਿਆਂਦਾ ਜੀ। ਕਹਿੰਦਾ ਜੇ ਗਿੱਲੇ ਚ ਅਗਲਾ ਰਿਓ ਪਾਉਣਾ, ਮੈਂ ਨਹੀਂ ਰਿਓ ਪਾਉਣਾ, ਕਹਿੰਦਾ ਤੁਰਨ ਨਹੀਂ ਦਿੰਦੀ ਮਿੱਟੀ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਚੱਲੇ ਆਂ ਰਿਓ ਪਾਉਣ। ਜਿਹੜੇ ਕਿਆਰੇ ਰਹਿੰਦੇ ਸੀ ਪਾਣੀ ਤੋਂ ਬਿਨਾਂ, ਮੰਨ ਲਓ ਪਾਣੀ ਲਾਇਆ ਨਹੀਂ ਸੀ, ਜਿਹੜਾ ਰਹਿੰਦਾ ਸੀ ਕਿਆਰਾ, ਉਹ ਚ ਪਾ ਦਈਏ। ਮੈਂ ਕਿਹਾ ਦੂਏ ਤਾਂ ਇਹ 2-3 ਦਿਨ ਤੱਕ ਪੈਰ ਖੜਨ ਲੱਗੂ ਮਾੜਾ ਮੋਟਾ, ਫੇਰ ਪਾਵਾਂਗੇ ਉਹਨੂੰ। ਇੱਕ ਥੈਲਾ ਪਾਇਆ ਉਹਨੇ ਜਿਹੜਾ ਰਹਿੰਦਾ। ਤੇ ਆ ਵੀ ਆਪਣੇ ਪਾਲਕ ਮੇਥੇ ਵੀ ਹੋ ਗਏ ਰੈਡੀ ਪੂਰੇ। ਆ ਮੇਥਿਆਂ ਦੀ ਕਿਆਰੀ, ਪਾਲਕ ਦੀ, ਪਰੇ ਧਨੀਏ ਦੀ, ਪੂਰੇ ਵਧੀਆ ਬਣ ਗਏ। ਕਰੋ ਚੈੱਕ ਧਨੀਆ, ਜਿੰਨਾ ਕੁ ਪਾਉਣਾ ਹੁੰਦਾ ਦਾਲ ਸਬਜ਼ੀ, ਓਨਾ ਕੁ ਤਾਜ਼ਾ ਪੈ ਜਾਂਦਾ ਰੋਜ਼ ਦੀ ਰੋਜ਼। ਇੱਕ ਥੈਲਾ ਕੱਢ ਲੈਂਦੇ ਆ ਰਿਓ ਦਾ, ਸਕੂਟਰੀ ਤੇ ਰੱਖ ਕੇ ਲੈ ਚੱਲਦੇ ਆ। ਵਾਹਿਗੁਰੂ, ਢਕਿਆ ਪਿਆ ਉਵੇਂ ਹੀ। ਹਜੇ ਬਾਕੀ ਰਹਿੰਦਾ ਚੱਕ ਕੇ ਲਿਆਉਣਾ। ਜਿੰਨਾ ਕੁ ਲਿਆਂਦਾ ਸੀ ਪਹਿਲਾਂ, ਉਹ ਮੈਂ ਕਿਹਾ ਪਾ ਦਾਂਗੇ, ਪਾ ਕੇ ਫੇਰ ਸਕੰਜੇ 'ਚ ਪਾ ਲਿਆ। ਮੈਂ ਹੁਣ ਕਿੱਥੇ ਲਾਹ ਕੇ ਰੱਖਦੇ ਫਿਰਾਂਗੇ, ਹੋਰ 4 ਦਿਨ ਨੂੰ ਪਾ ਹੀ ਦੇਣਾ ਆਪਾਂ ਇਹ। ਸਕੂਟਰੀ ਲਾ ਲਈਏ ਪਹਿਲਾਂ, ਮੈਨੂੰ ਲੱਗਦਾ ਸਕੂਟਰੀ 'ਚ ਹਵਾ ਭਰਨੀ ਪੈਣੀ ਆ, ਟਾਇਰ 'ਚ ਹਵਾ ਘੱਟ ਆ। ਸਾਡੀਆਂ ਮਾਊ ਬਿੱਲੀਆਂ ਵੀ, ਇੱਕ ਬੈਠਾ ਬਲੂੰਗੜਾ, ਦੂਜੇ ਪਤਾ ਨਹੀਂ ਕਿੱਧਰ ਚਲੇ ਗਏ। ਤਿੰਨਾਂ ਦੇ ਭਾਂਡੇ ਖਾਲੀ ਨੇ। ਆਪਦਾ ਦੁੱਧ ਦੁੱਧ ਪੀ ਕੇ, ਰੋਟੀ ਪਾਣੀ ਖਾ ਕੇ ਲੇਟਿਆਂ ਤੇ ਹੋ ਜਾਂਦੇ ਆ ਇਹ। ਸਕੂਟਰੀ 'ਚ ਹਵਾ ਭਰ ਲਈਏ ਪਹਿਲਾਂ। ਓ ਵਾਹਿਗੁਰੂ। ਪੰਪ ਇਹ ਤੇ ਪਤਾ ਨਹੀਂ ਯਾਰ ਕੀ ਚੱਕਰ ਆ। ਇੱਕ ਦਿਨ ਜਿਵੇਂ ਅੱਜ ਹਵਾ ਭਰ ਲਈ, ਫੇਰ ਇੱਕ ਦਿਨ ਵਿੱਚ ਲੰਘ ਜਾਂਦਾ, ਤੀਏ ਦਿਨ ਫੇਰ ਘਟ ਜਾਂਦੀ ਆ। ਸਾਰਾ ਟਾਇਰ ਵੀ ਖੋਲ੍ਹ ਕੇ ਇੱਕ ਦਿਨ ਪਾਣੀ 'ਚ ਪਾ ਲਿਆ, ਹਵਾ ਨਿਕਲਦੀ ਹੈ ਨਹੀਂ ਕਿਤੋਂ, ਪੈਂਚਰ ਕਿਤੇ ਨਹੀਂ ਹੈਗਾ, ਨਾ ਕੋਈ ਬਾਲ ਲੀਕ ਆ। ਪਤਾ ਨਹੀਂ ਤਾਂ ਜਦੋਂ ਟੋਏ ਟੂਏ 'ਚ ਜਾਂਦੀ ਆ ਕਿਤੇ, ਉੱਥੇ ਜਰਕ ਪੈਂਦੀ ਆ, ਉਦੋਂ ਹਵਾ ਲੀਕ ਹੁੰਦੀ ਆ ਰਿਮ 'ਚੋਂ। ਸਮਝੋਂ ਬਾਹਰ ਆ ਕੰਮ, ਘਟ ਜਾਂਦੀ ਆ ਹਵਾ ਤੀਏ ਦਿਨ। ਜੇ ਅੱਜ ਹੁਣ ਮੰਨ ਲਓ ਦੁਕਾਨ ਤੋਂ ਵੀ ਆਪਾਂ 40 ਪਾਉਂਡ ਕਰਾ ਲਈ, 2 ਦਿਨ ਲੰਘ ਕੇ ਤੀਏ ਦਿਨ ਲਾ ਲਓ, ਚੌਥੇ ਦਿਨ ਲਾ ਲਓ, ਫੇਰ 15 ਪਾਉਂਡ ਤੇ ਆ ਜਾਂਦੀ ਆ। ਆ ਰੱਖਿਆ ਪੰਪ ਕੋਲੇ ਹੀ, ਕਰ ਲਈਏ ਪਹਿਲਾਂ ਹਵਾ ਪੂਰੀ, ਫਿਰ ਲੈ ਕੇ ਚੱਲਦੇ ਆਂ ਰਿਓ। ਆ ਪਈ ਆ ਨਾਨਕਿਆਂ ਵਾਲੀ ਆਲੂ ਵਾਲੀ ਬੋਰੀ, ਜਿਹੜੇ ਕੱਚੇ ਆਲੂ ਪੱਟੇ ਸੀ ਉਹ ਚੋਂ ਲਿਆਏ ਸੀ ਇਹ ਅੱਧਾ ਪੌਣਾ ਕੁ ਥੈਲਾ। ਹੁਣ ਗਾਹਾਂ ਜਦੋਂ ਪੱਕੇ ਪੱਟਣਗੇ ਆਲੂ, ਉਦੋਂ ਫਿਰ ਬੋਰੀ ਇੱਕ ਫੇਰ ਚੱਕ ਲਿਆਵਾਂਗੇ। ਆਪਣੇ 8 ਮਹੀਨੇ ਪਾਰ ਨੇ। ਲਓ ਜੀ, ਰੱਖ ਲਿਆ ਥੈਲਾ, ਇਹਨੂੰ ਢੱਕ ਦਈਏ ਦੁਬਾਰਾ ਫੇਰ ਉਵੇਂ ਹੀ। ਆ ਜਾਓ ਬਈ, ਇੱਕੋ ਹੀ ਥੈਲਾ ਪਾਉਣਾ ਆਪਾਂ, ਇੱਕ ਗੁਜ਼ਾਰੇ ਜੋਗਾ ਕਰ ਲਿਆ। ਵਾਹਿਗੁਰੂ ਸਤਨਾਮ।
ਓ ਬੱਲੇ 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 ਬੱਲੇ, ਸ਼ਾਬਾਸ਼ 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 ਸ਼ਾਬਾਸ਼, ਆਈ ਸ਼ਾਬਾਸ਼। ਕਰ ਦਈਏ ਗੇਟ ਬੰਦ। ਚਲੋ ਮਿਲਦੇ ਆ ਫਿਰ ਮੋਟਰ ਤੇ ਜਾ ਕੇ। ਚੱਲੀਏ, ਪਹੁੰਚ ਗਏ ਜੀ ਮੋਟਰ ਤੇ। ਝੋਲੀ ਕੱਢ ਲਈਏ। ਇੱਕ ਤਾਂ ਆਪਾਂ ਪਾਉਣਾ ਉਹ ਤਿੰਨ ਕਿਆਰਿਆਂ ਚੋਂ ਜਿਹੜਾ ਕੋਠੀਆਂ ਇਹਦੇ ਨਾਲ ਆ, ਉਹ ਥੋੜਾ ਜਿਹਾ ਥਾਂ ਰਹਿ ਗਿਆ ਸੀ, ਮੰਨ ਲਓ ਤਿੰਨ ਚਾਰ ਕੁ ਵਿਸਵੇ ਥਾਂ ਭਰਨੋਂ ਰਹਿ ਗਿਆ ਸੀ। ਉਹ ਫਿਰ ਦੋ ਤਿੰਨ ਦਿਨ ਇੱਕੋ ਕਿਆਰੇ 'ਚ ਪਾਣੀ ਪਈ ਗਿਆ, ਫਿਰ ਮੈਂ ਛੱਡ ਹੀ ਦਿੱਤਾ। ਮੈਂ ਕਿਹਾ ਜੇ ਹੁਣ ਚੌਥੀ ਵਾਰੀ ਭਰਤਾ ਤਾਂ ਉਹਨੇ ਖਰਾਬ ਹੋ ਜਾਣਾ ਕਣਕ ਨੇ। ਹੁਣ ਉਹ ਮੀਂਹ ਪੈ ਗਿਆ, ਉਨੀ ਕੁ ਜਗ੍ਹਾ 'ਚ ਰਿਓ ਪਾ ਦਾਂਗੇ, ਬਾਕੀ ਹਜੇ ਦੋ ਤਿੰਨ ਦਿਨ ਰੁਕ ਕੇ ਪਾਵਾਂਗੇ। ਝੋਲੀ ਕੱਢ ਲਈਏ, ਇੱਧਰ ਪਾ ਕੇ ਜਿਹੜਾ ਇਹ 'ਚੋਂ 5-7 ਕਿਲੋ ਇੱਧਰਲੇ ਕਿਆਰੇ 'ਚੋਂ ਇਹਨਾਂ 'ਚੋਂ ਬਚਿਆ ਬਾਬੇ ਵਾਲਿਆਂ ਕੋਲੋਂ, ਉਧਰ ਪਾ ਦਿਆਂਗੇ। ਓਏ ਸ਼ਾਬਾ, ਝੋਲੀਆਂ ਵੀ ਦੇਖਣਾ ਚੂਹੇ ਵੱਢ ਦਿੰਦੇ ਆ ਜਾਨੂੰ ਤਾਂ ਪਤੰਦਰ, ਐਡਾ ਕੰਮ ਕੈੜਾ ਨਾ ਚੂਹਿਆਂ ਵਾਲਾ। ਇੱਕ ਆਹ ਪਈ ਆ, ਇਹ ਵੀ ਵੱਢਤੀ ਲੱਗਦੀ ਆ। ਯੈਸ, ਦੇਖੋ ਆਹ ਕੰਮ ਇਹਨਾਂ ਦਾ, ਹਰ ਵਾਰੀ ਨਵੀਂ ਬਣਾਉਣੀ ਪੈਂਦੀ ਆ। ਇਹ 'ਚ ਵੀ ਨਿਕਲਦੇ ਆ ਛਿਲਕੇ ਜੇ। ਕਰ ਲਈਏ ਚੈੱਕ। ਲਓ ਵੀ, ਦੋ ਝੋਲੀਆਂ ਬਣਾ ਲੈਂਦੇ ਆ, ਦੋ ਢਾਈ, ਦੋ ਇੱਧਰ ਪਾ ਦਾਂਗੇ। ਜਿਹੜਾ 5-7 ਕਿਲੋ ਚਲਿਆ ਗਿਆ ਇਹ ਚ ਪਾਉਣਾ। ਖੇਤ ਚ ਗਿੱਲ ਤਾਂ ਜੇ ਖਾਸੀ ਦੀਂਹਦੀ ਆ। ਮੈਂ ਕਿਹਾ ਕੰਮ ਕਰ ਜੂ ਪਾਣੀ, ਇਹਨੂੰ ਹਫਤਾ ਰੁਕ ਕੇ ਲਾ ਦਾਂਗੇ ਹੁਣ। ਆਹ ਕਿਆਰੇ 'ਚ ਵੀ ਮਾੜੀ ਮੋਟੀ ਸਰੋਂ ਜਿਹੀ ਜੰਮੀ ਹੋਈ ਆ, ਪਤਾ ਨਹੀਂ ਵੀ ਕਿੱਥੋਂ ਜੰਮਦੀ ਆ ਇਹ, ਕਿਸੇ ਹੋਰ ਪਾਸਿਓਂ ਆ ਜਾਂਦੀ ਆ। ਪਿਛਲੇ ਸਾਲ ਇਹ 'ਚ ਮੰਨ ਕੇ ਚੱਲੋ 10 ਕੁ ਬੂਝੇ ਹੋਣੇ ਆ ਸਰੋਂ ਦੇ, ਮੈਂ ਸਾਰੇ ਹੱਥੀਂ ਪੱਟ ਤੇ ਸੀਗੇ, ਐਤਕੀਂ ਫੇਰ ਜੰਮਿਆ ਈ। ਬਾਕੀ ਸਪਰੇਅ ਕਰ ਦਾਂਗੇ। ਇਹ ਤਾਂ ਖੰਡੀ ਵਾਲੀ ਜਿਹੜੀ ਆਪਣੇ ਆਹ ਖੰਡੀ ਬਾਥੂ ਜਿਹੀ ਵਾਲੀ ਕਰਦੇ ਹੁੰਦੇ ਆ, ਮੇਰੇ ਹਿਸਾਬ ਨਾਲ ਉਹਦੇ ਨਾਲ ਮਰ ਜਾਣੀ ਚਾਹੀਦੀ ਐ। ਐਤਕੀਂ ਤਾਂ ਹੈ ਵੀ ਵੱਧ ਆ, ਮੀਂਹ ਮੂੰਹ ਪੈਂਦੇ ਆ ਬੀ ਆ ਜਾਂਦਾ। ਤੇ ਇਹਨਾਂ ਦੇ ਵੀ ਜ਼ਿਆਦੇ ਹੁੰਦੀ ਆ ਸਰੋਂ, ਤੇ ਉਹ ਪਰਲੇ ਖੇਤ ਚ ਆ ਜਿਹੜੇ ਦੋ ਕਿਆਰੇ ਉਹਨਾਂ ਉਧਰ ਵੀ ਬਹੁਤ ਹੁੰਦੀ ਆ। ਮੈਨੂੰ ਲੱਗਦਾ ਇਹ ਇਧਰੋਂ ਕਿਰ ਕੇ ਨਾ ਜਦੋਂ ਗਾਹਾਂ ਪਾਣੀ ਪੂਣੀ ਚੱਲਦਾ ਮੀਂਹਾਂ 'ਚ, ਉਦੋਂ ਬੀ ਇੱਧਰ ਆ ਜਾਂਦਾ। ਕਿਉਂ ਆਪਣੇ ਤਾਂ ਕਦੇ ਹੋਈ ਹੋਈ ਨਹੀਂ ਸਰੋਂ ਏਕਣ ਜਿਵੇਂ ਆਹ ਹੋਈ ਹੋਈ ਐਤਕੀਂ। ਲੈ ਵੀ ਸੱਜਣੋ, ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਲੋਹੜੀ ਦੀ ਸ਼ਾਮ ਆ। ਧਰਮਸ਼ਾਲਾ ਸਾਡੇ ਇੱਥੇ ਭੇਲੀਆਂ ਦਿੰਦੇ ਹੁੰਦੇ ਆ ਕੇ, ਜਿਨ੍ਹਾਂ ਦੇ ਘਰੇ ਵਿਆਹ ਜਾਂ ਮੁੰਡਾ ਹੋਇਆ, ਉਹਦੀ ਭੇਲੀ ਇੱਥੇ ਚੜ੍ਹਦੀ ਹੁੰਦੀ ਆ। ਬਾਜੇ ਵਾਲੇ ਲੱਗੇ ਹੋਏ ਨੇ, ਹੁਣ ਵੰਡਣਗੇ ਸਾਰਿਆਂ ਨੂੰ। ਪਹਿਲਾਂ ਬੰਦੇ ਬਾਹਰ ਵੇਟ ਕਰਕੇ ਚਲੇ ਗਏ। ਦਿਖਾਉਣੇ ਹੁਣ ਰੰਗ ਢੰਗ।
ਵਜਾ ਦੋ ਥੋੜਾ ਜਿਹਾ ਰੋਕ ਕੇ।
ਥੋੜਾ ਸਲੋ ਜਿਹਾ।
ਕੰਮਕਾਰ ਓਕੇ ਰਿਪੋਰਟਾਂ, ਬੱਦਲਵਾਈ ਦਾ ਮੌਸਮ ਆ ਤੇ ਅੱਜ ਲੱਗਿਆ ਰਿਓ ਪਾਉਣ। ਟਰੈਕਟਰ ਲੱਗੇ ਸਟਾਰਟ ਕਰਨ, ਟਰੈਕਟਰ ਸਟਾਰਟ ਨਹੀਂ ਹੋਇਆ, ਪਤਾ ਨਹੀਂ ਠੰਡ ਕਰਕੇ ਬੈਟਰੀ ਉਹਦੀ ਚੁੱਪ ਜੇ ਕਰ ਗਈ ਤੇ ਕੁਛ ਬੈਟਰੀ ਨੂੰ ਮੰਨ ਕੇ ਚੱਲੋ ਦੂਜਾ ਸਾਲ ਖਤਮ ਹੋਣ ਵਾਲਾ ਹੀ ਆ ਮੈਨੂੰ ਲੱਗਦਾ, ਹੋ ਸਕਦਾ ਉਹਦੇ ਕਰਕੇ, ਬਾਕੀ ਠੰਡ ਕਰਕੇ ਵੀ ਹੋ ਸਕਦਾ। ਫਿਰ ਸਕੂਟਰੀ ਤੇ ਲਿਆਇਆ ਦੋ ਥੈਲੇ, ਇੱਧਰਲੀ ਮੋਟਰ ਤੇ ਲੱਗੇ ਹੋਏ ਆ ਪੈਲਸ ਵਾਲੀ ਤੇ, ਉਹ ਆਉਂਦਾ ਬੰਦਾ ਪਾਉਂਦਾ, ਇਹ ਆ ਆਉਂਦਾ ਇੱਥੇ ਦਿਖਦਾ ਆ ਆਉਂਦਾ। ਤੇ ਪਹਿਲਾ ਰਿਓ ਲੱਗਿਆ ਕਣਕ ਨੂੰ ਪਾਉਣ ਪਾਣੀ ਤੋਂ ਬਾਅਦ, ਤੇ ਸਲਫਰ ਪਾਈ ਆਪਾਂ ਪੈਕਟ ਇੱਕ, ਦਿਖਾਉਣਾ ਤੁਹਾਨੂੰ। ਆਹ ਲੱਗੇ ਆ ਭਾਈ ਪਾਉਣ ਕਿੱਲੇ ਦਾ ਇੱਕ, ਇੱਧਰ 1.75 ਥੈਲੇ ਯੂਰੀਏ ਦੇ ਪਾਤੇ ਤੇ 1.5 ਥੈਲੀ ਇਹਦੀ ਪਾਤੀ ਸਲਫਰ ਦੀ। ਬਾਕੀ ਹੁਣ ਚੱਲਦੇ ਆਂ ਜਾਨੂੰ ਸਕੂਟਰੀ ਤੇ ਜਾ ਕੇ ਦੂਜੇ ਥੈਲੇ ਵੀ ਲਿਆ ਕੇ ਉੱਧਰ ਰੱਖਦੇ, ਜਾਨੂੰ ਪਾਇਆ ਕਰੂਗਾ ਸਕੂਟਰੀ ਤੇ। ਮੇਰੇ ਹਿਸਾਬ ਨਾਲ 5-6 ਥੈਲੇ ਮਸਾਂ ਪੈਣੇ ਆ ਇਹ ਤੋਂ ਹੁਣ ਸ਼ਾਮ ਤੱਕ। ਜਾਨੂੰ ਫਿਰ ਬੈਟਰੀ ਚਾਰਜ ਲਾ ਦਾਂਗੇ ਸ਼ਾਮ ਨੂੰ ਲਾ ਕੇ ਇਨਵਰਟਰ ਤੇ, ਦੇਖਦੇ ਆਂ ਫਿਰ ਕੱਲ੍ਹ ਨੂੰ ਸਟਾਰਟ ਕਰਦਾ ਕਿ ਨਹੀਂ ਤਾਂ ਫਿਰ ਬੈਟਰੀ ਧਰਾ ਛੱਡਾਂਗੇ ਜੀ। ਖੇਤ 'ਚ ਗਿੱਲ ਬਹੁਤ ਆ, ਨਾਲੇ ਅੱਜ ਮੇਰੇ ਹਿਸਾਬ ਨਾਲ 12-13 ਦਿਨ ਹੋ ਗਏ ਇਹਨੂੰ ਪਾਣੀ ਲੱਗੇ ਨੂੰ, ਪਰ ਗਿੱਲ ਬਹੁਤ ਆ ਖੇਤ 'ਚ, ਪੈਰ ਦਬਦਾ ਥੱਲੇ ਜਾਣੀ ਉਹਦਾ, ਨਾਲੇ ਰੇਤੇ ਵਾਲੇ ਖੇਤ ਨੇ ਇਹ। ਬੰਦਾ ਪਿੰਡ ਸਭ ਤੋਂ ਘੈਂਟ ਰਿਓ ਪਾਉਂਦਾ ਇਹ। ਦੇਖ ਲਓ ਥੱਲੇ ਇੱਕ ਡਾਲ ਨਹੀਂ ਡੁੱਲਣ ਦੇਣਾ ਇਹਨੇ, ਦੇਖਿਓ ਧਿਆਨ ਨਾਲ, ਤੇ ਹੱਥ ਘੁੰਮਦਾ ਦੇਖੋ। ਮੰਨ ਕੇ ਚੱਲੋ ਸਾਡੇ 70-75% ਪਿੰਡ ਦਾ ਰਿਓ ਇਹੀ ਇੱਕੋ ਹੀ ਬੰਦਾ ਪਾਉਂਦਾ। ਅੱਗੇ ਦੋ ਸੀਗੇ, ਦੂਜਾ ਇਹਦੇ ਨਾਲ ਦਾ ਚਲਿਆ ਗਿਆ, ਪਿੰਡ ਨੂੰ ਗਿਆ ਹੋਇਆ। ਐਤਕੀਂ ਇਕੱਲਾ ਹੀ ਆ ਝੋਟਾ ਇਹ। ਬਹੁਤ ਬਈ ਕੈੜੇ ਆ ਕੰਮ ਨੂੰ, ਧੰਨ ਧੰਨ ਵਾਲਾ ਕੰਮ ਹੀ ਆ ਕੰਮ ਵਾਲਾ ਤਾਂ ਇਹਨਾਂ ਦਾ। ਚੱਕੋ ਵੀ ਸੱਜਣੋ, ਦੋ ਥੈਲੇ ਹੋਰ ਰੱਖ ਲਏ, ਨਾਲ ਦੋ ਪੈਕਟ ਰੱਖ ਲਏ ਸਲਫਰ ਦੇ। ਚਾਹ ਬਣਦੀ ਆ ਉਹਦੀ, ਚਾਹ ਲੈ ਜਾਈਏ ਨਾਲ। ਜਾਨੂੰ ਉਧਰ ਪਾਉਂਦਾ ਹਜੇ ਉਹ। ਐਤਕੀਂ ਆਪਾਂ ਇੱਕ ਚੀਜ਼ ਹੋਰ ਲਿਆਂਦੀ ਸੀ ਨਾਲ, ਜਿਹੜੀ ਆਪਾਂ ਇਹਦੀ ਆਪਣੇ ਸਪਰੇਅ ਕਰਦੇ ਹੁੰਦੇ ਆ ਆਹ ਮੈਗਨੀਸ਼ੀਅਮ ਦੀ, ਮੈਗਨੀਜ਼ ਸਲਫੇਟ ਦੀ, ਤੇ ਉਹ ਇੱਕ ਥੱਲੇ ਪਾਉਣ ਨੂੰ ਦਿੱਤੀ ਆ ਉਹਨੇ ਆਪਾਂ ਨੂੰ। ਆਹ ਪਿਆ ਥੈਲਾ ਉਹ, ਆਹ ਦੇ ਮੈਗਨੀਸ਼ੀਅਮ ਸਲਫੇਟ 9.6% ਹਾਂ। ਤੇ ਇਹਦਾ ਰਿਜ਼ਲਟ ਦੇਖਾਂਗੇ ਕੀ ਆ। ਇਹ 2.5 ਕਿੱਲਿਆਂ ਦੀ ਆ, ਆਪਾਂ 14 ਵਿੱਘਿਆਂ 'ਚ ਪਾ ਦੇਣਾ ਇਹ, ਤੇ ਪਤਾ ਲੱਗ ਜੂਗਾ ਰਿਜ਼ਲਟ ਇਹਦਾ ਕੀ ਦਿੰਦਾ ਇਹ। ਇਹ ਅਲੱਗ ਖੇਤ ਵਾਸਤੇ ਲਿਆਂਦਾ, ਇਹ ਵੀ ਕਰਾਂਗੇ ਚੈੱਕ। ਟਰੈਕਟਰ ਜੀ ਤਾਂ ਖੜੇ ਨੇ ਪਿੱਛੇ ਹੀ, ਉਹ ਤਾਂ ਹੁਣ ਇਨਵਰਟਰ ਤੇ ਸ਼ਾਮ ਨੂੰ ਲਾ ਕੇ ਬੈਟਰੀ ਇੱਥੇ ਚਾਰਜ ਲਾ ਦਿਆਂਗੇ।
ਸਾਰੇ ਪਾ ਦੇਣਾ।
ਹਾਂ ਹਾਂ, ਸਾਰਾ ਪਾ ਲੈ। ਮੁਲਤਾਨੀ ਮਿੱਟੀ ਵਰਗਾ ਲੱਗਦਾ ਦੇਖਣ ਨੂੰ। ਚੱਲ ਰਲਾ ਲਾ ਇਹਨੂੰ ਹੁਣ।
ये और फायदा करता है सूखने पर।
ਹਾਂ, ਪਹਿਲਾਂ ਦੇਖ ਲੈ, ਪਹਿਲਾਂ ਰਿਓ ਗਿੱਲਾ ਕਰਿਆ ਕਰਕੇ ਹੁਣ ਪੂਰਾ ਵਧੀਆ ਰਲਦਾ। ਪਹਿਲਾਂ ਆਪਾਂ ਉਹ ਪਾਊਡਰ ਪਾ ਕੇ ਫਿਰ ਪਾਣੀ ਪਾਇਆ ਸੀ ਨਾ, ਡਲੀ ਬਣ ਗਈ ਸਾਰੇ ਦੀ। ਹੁਣ ਦੇਖ ਕਿੰਨਾ ਵਧੀਆ ਮਿਲ ਗਿਆ। ਪਹਿਲਾਂ ਆਪਾਂ ਪਾਊਡਰ ਪਾ ਕੇ ਪਾਣੀ ਪਾਇਆ, ਉਹਦੇ ਨਾਲ ਗਲਤ ਹੋ ਗਿਆ ਕੰਮ, ਸਾਰੀ ਡਲੀ ਬਣ ਗਈ।
पहले ਪਾ दिए थे।
ਆ ਦੇ ਨਾ, ਪਹਿਲਾਂ ਵਾਲਾ ਵਧੀਆ ਰਹਿੰਦਾ ਇੱਕ ਜਿਹੜਾ ਪਹਿਲਾਂ ਯੂਰੀਆ 'ਚ ਪਾ ਲੈਂਦੇ ਪਾਣੀ, ਯੂਰੀਆ ਗਿੱਲਾ ਹੋ ਜਾਂਦਾ, ਉਹਤੋਂ ਬਾਅਦ ਦਵਾਈ ਲੱਗ ਜਾਂਦੀ ਹੈ ਨਾਲ। ਉਰਲੇ ਪਾਸਿਓਂ ਤਾਂ ਹਰ ਹਰ ਰੋਡੀ ਕਰੀ ਪਈ ਆ ਜਮਾਂ ਹੀ, ਵਾਕਈ ਫਲੀਆਂ ਖਾਂਦੇ ਆ ਬਈ। ਆ ਨਾਲ ਨਾਲ ਸਾਰਾ ਤੋਤਾ ਹੀ ਬੈਠਾ ਉਹ ਤੱਕ ਨਾ, ਤੋਤਾ ਹੀ ਤੋਤਾ ਬੈਠਾ, ਹੋਰ ਵੀ ਆਈ ਜਾਂਦੇ ਆ। ਅਸਲ ਵਿੱਚ ਨਾ ਇਹਦੀ ਮਾਲਕੀ ਹੈ ਨਹੀਂ ਕਿਸੇ ਕੋਲੇ ਹਰ ਹਰ ਦੀ, ਨਹੀਂ ਤਾਂ ਅਗਲਾ ਹੁਣ ਨੂੰ ਕਾਰਵਾਈ ਕਰ ਦਿੰਦਾ ਆਪਦੀ। ਇਹ ਜਗ੍ਹਾ ਗਈ ਵਿਕ, ਇਹ ਜਦੋਂ ਵਿਕੀ ਸੀ ਉਦੋਂ ਰੌਲੇ ਦੇ ਚੱਕਰ 'ਚ ਵੀ ਕਬਜ਼ਾ ਰਹੇ ਸਾਡਾ, ਉਹਨਾਂ ਨੇ ਹਰ ਹਰ ਬੀਜਤੀ, ਉਦੋਂ ਬਾਅਦ ਜਗ੍ਹਾ ਵਿਕ ਗਈ ਇਹ। ਹੁਣ ਇਹਦੇ ਤੇ ਲੇਬਰ ਦੇ ਚੱਕਰ 'ਚ ਪਟਾਉਂਦਾ ਕੋਈ ਹੈ ਨਹੀਂ ਇਹਨੂੰ, ਤੇ ਆਈਂ ਬਸ ਚਲੋ ਪੰਛੀ ਤਾਂ ਰੱਜਣਗੇ। ਬਹੁਤ ਤੋਤਾ ਬਈ, ਪਰਲੇ ਪਾਸੇ ਫਲੀ ਪੂਰੀ ਆ, ਇਧਰਲੇ ਪਾਸੇ ਖਾਧੀ ਹੋਈ ਆ ਸਾਰੀ। ਤੀਜਾ ਗੇੜਾ ਲਿਆਂਦਾ ਜੀ, ਇੱਕ ਥੈਲਾ ਇੱਧਰ ਪਿੱਛੇ ਰੱਖਿਆ ਹੋਇਆ, ਇੱਕ ਆਹ ਹੋ ਗਿਆ, ਉਧਰ ਮੋਟਰ ਵਾਲੇ ਪਾਸੇ ਵੀ ਨਿਬੜ ਗਿਆ, ਇੱਕ ਉਹ ਪਰਲੇ ਬਾਬਿਆਂ ਵਾਲੇ ਪਾਸੇ ਵੀ। ਹੁਣ ਆ ਗਿਆ ਆਪਾਂ ਇੱਧਰ ਸੜਕ ਵਾਲੇ ਪਾਸੇ, ਇੱਧਰ ਦੋ ਥੈਲੇ ਪਾ ਕੇ ਤਿੰਨ ਰਹਿ ਜਾਣਗੇ ਕੱਲ੍ਹ ਨੂੰ, ਉਹ ਕੱਲ੍ਹ ਨੂੰ ਪਾ ਦਿਆਂਗੇ। ਹੁਣ ਟਾਈਮ ਹੋ ਗਿਆ ਸ਼ਾਮ ਦਾ 5 ਕੁ ਵਜੇ ਦਾ, ਅੱਧੇ ਪੌਣੇ ਘੰਟੇ 'ਚ ਉਹਨੇ ਦੋ ਥੈਲੇ ਪਾ ਦੇਣੇ ਆ ਉਰਲੇ ਉਰਲੇ ਪਾਸੇ, ਤੇ ਪਰਲੇ ਪਾਸੇ ਉਹ ਬੜਾ ਖੇਤ ਰਹਿ ਜਾਊਗਾ, ਉਹਦੇ ਤਿੰਨੇ ਥੈਲੇ ਕੱਲ੍ਹ ਨੂੰ ਪਾ ਦਿਆਂਗੇ। ਫਤਿਹ ਆ ਕੰਮ। ਦੂਜਾ ਰਿਓ ਫਿਰ ਦੇਖਦੇ ਆ ਕਿੰਨੇ ਦਿਨਾਂ ਤੱਕ ਪਾਉਣੇ ਆ। ਪਹੁੰਚ ਗਿਆ ਹੋਣਾ ਮੈਨੂੰ ਲੱਗਦਾ, ਇੱਧਰ ਉੱਧਰੋਂ ਪਾ ਕੇ ਵਿਹਲਾ ਹੋ ਗਿਆ ਹੋਣਾ। ਆਹ ਕਹਿ ਰਹੇ ਆਹ ਖੇਤ 'ਚ ਪਾਉਣਾ ਹੁਣ ਇੱਥੇ। ਇੱਕ ਚੀਜ਼ ਦਾ ਫਰਕ ਦੇਖੋ, ਆਹ ਸਾਰੇ ਕਿਆਰਿਆਂ ਨੂੰ ਪਾਣੀ ਲੱਗਿਆ ਹੋਇਆ ਨਾ, ਇਹ ਉਹ ਥਾਂ ਇੰਨਾ ਕੁ ਰਹਿੰਦਾ, ਜਿਹੜੀ ਆ ਜ਼ਿਆਦਾ ਕਾਲਾ ਕਾਲਾ ਥਾਂ ਦੀਂਹਦਾ ਨਾ, ਇਹ ਪਾਣੀ ਲੱਗਣ ਤੋਂ ਰਹਿੰਦਾ ਸੀ, ਕਿਉਂ ਇਹ 'ਚ ਤਿੰਨ ਵਾਰੀ ਪਾਣੀ ਪੈ ਗਿਆ ਸੀ, ਭਰਿਆ ਨਹੀਂ ਸੀ ਜਦੋਂ ਲਾਈਟ ਖਰਾਬ ਕਰਦੀ ਸੀ, ਤੇ ਓਨਾ ਕੁ ਥਾਂ ਰਹਿ ਗਿਆ ਸੀ। ਮੈਂ ਕਿਹਾ ਕਾਹਨੂੰ ਹਨਾ, ਜੇ ਫੇਰ ਉਹ ਭਰਨ ਦੇ ਚੱਕਰ 'ਚ ਆਹ ਦੁਬਾਰਾ ਭਰਤਾ, ਇਹ ਕਣਕ ਨੇ ਖਤਮ ਹੋ ਜਾਣਾ।
ਉਹ ਕਣਕ ਦੇਖੋ ਕਿੰਨੀ ਫੈਲਰੀ ਹੋਈ ਆ ਤੇ ਉਹਨੂੰ ਆ ਮੀਂਹ ਵਾਲਾ ਪਾਣੀ ਉਹ ਲੱਗਿਆ ਜਿਹੜਾ ਲੱਗਿਆ। ਇਹਦੇ ਨਾਲੋਂ ਨਾਲੇ ਤਾਂ ਉਹ 2 ਇੰਚ ਉੱਚੀ ਖੜੀ, ਨਾਲੇ ਫੁੱਟ ਵੱਧ ਆ, ਨਾਲੇ ਸ਼ਾਹ ਕਾਲੀ ਖੜੀ ਆ। ਦੇਖ ਲਓ ਕਿੰਨਾ ਫਰਕ ਆ ਪਾਣੀ ਲੱਗਣ ਤੇ ਨਾ ਲੱਗਣ 'ਚ। ਯਾਨੀ ਉਹਨੂੰ ਮੰਨ ਲਓ ਨਿੱਤਰਮਾ ਨਿੱਤਰਮਾ ਤਰਮਾ ਤਰਮਾ ਪਾਣੀ ਮੀਂਹ ਵਾਲਾ ਲੱਗ ਗਿਆ, ਬਸ ਇੰਨਾ ਕੁ ਥਾਂ ਰਹਿ ਗਿਆ ਸੀ ਵਿਚਾਲੇ ਵਿਚਾਲੇ ਜਿਹੜਾ ਕਾਲਾ ਕਾਲਾ ਦੀਂਹਦਾ ਐਨ ਪੂਰਾ ਉੱਚਾ ਉੱਚਾ ਜਿਹਾ। ਬੰਦਾ ਕਿੱਧਰ ਚਲਿਆ ਗਿਆ, ਆਇਆ ਹੀ ਨਹੀਂ ਹਜੇ ਇੱਥੇ। ਮੋਟਰ ਤੇ ਤਾਂ ਹੈ ਨਹੀਂ, ਉਧਰੋਂ ਮੈਨੂੰ ਲੱਗਦਾ ਘਰ ਨੂੰ ਨਾ। ਉਹ ਆਉਂਦਾ ਭਾਈ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉਹ ਆਉਂਦਾ ਜੀਪ ਦੇ ਮੂਹਰੇ ਮੂਹਰੇ। ਦੇਖ ਲਓ ਅੱਜ ਮੇਰੇ ਹਿਸਾਬ ਨਾਲ 11ਵਾਂ 11ਵਾਂ ਦਿਨ ਆ, 11ਵਾਂ ਜਾਂ 12ਵਾਂ ਇੱਥੇ ਕਿ ਇਹਨੂੰ ਪਾਣੀ ਲੱਗੇ ਨੂੰ। ਦੇਖ ਲਓ ਪੈਰ ਹਜੇ ਵੀ ਕਿੰਨਾ ਖੁੱਭਦਾ। ਇਹ ਡਾਕਰ ਖੇਤ ਨਾਲੇ ਇਹ ਨਾ ਮੈਂ ਮੰਨ ਕੇ ਚੱਲੋ ਰਹਿੰਦੇ ਤੇ ਕਿਆਰੇ ਬੰਦ ਕਰੇ ਹੋਏ ਨੇ ਐਂਡ ਤੇ, ਜਿਵੇਂ ਮੰਨ ਕੇ ਚੱਲੋ ਜਿਵੇਂ ਆਹ ਉੱਚੀ ਜਿਹੀ ਕਣਕ ਦੀਂਹਦੀ ਆ ਇੱਥੋਂ ਕੋ ਆਹ ਜਗ੍ਹਾ ਤੇ ਇੱਥੇ ਪਾਣੀ ਆਏ ਤੇ ਬੰਦ ਕਰਤਾ ਤੇ ਉਦੋਂ ਬਾਅਦ ਉਹ ਭਰਿਆ, ਫੇਰ ਵੀ ਇੰਨੀ ਗਿੱਲ ਐ ਇਹ 'ਚ। ਹਵਾ ਟਿੱਕੀ 'ਚ ਫਾਂਟ ਦੇਖੋ ਕਿੱਡੀ ਤਕੜੀ ਆਉਂਦੀ ਆ, ਕਿੰਨੇ ਏਰੀਆ ਲੈ ਕੇ ਆਉਂਦੀ ਆ ਫਾਂਟ। ਅੱਜ ਲੱਗਿਆ ਇੱਧਰਲੇ ਘੇਰੇ 'ਚ ਰਿਓ ਪਾਉਣ, ਆਹ 3 ਕਿੱਲੇ ਰਹਿ ਗਏ ਸੀਗੇ। ਆਹ ਬੰਦਾ ਕਹਿੰਦਾ ਜੇ ਗਿੱਲੇ 'ਚ ਅਗਲਾ ਰਿਓ ਪਾਉਣਾ, ਮੈਂ ਨਹੀਂ ਰਿਓ ਪਾਉਣਾ, ਕਹਿੰਦਾ ਤੁਰਨ ਨਹੀਂ ਦਿੰਦੀ ਮਿੱਟੀ, ਬੱਸ ਕਰਾ ਆਂਦੀ ਆ। ਮੈਂ ਕਿਹਾ ਇੱਕ ਰਿਓ ਆਪਾਂ ਹਫ਼ਤੇ ਬਾਅਦ ਫੇਰ ਪਾ ਦੇਣਾ। ਕਹਿੰਦਾ ਜਦ ਤੱਕ ਪੈਰ ਨਹੀਂ ਖੜਨ ਲੱਗਦਾ ਸੁੱਕਦਾ ਨਹੀਂ, ਮੈਂ ਨਹੀਂ ਰਿਓ ਪਾਉਣਾ ਓਨਾ ਚਿਰ, ਕਿਸੇ ਹੋਰ ਤੋਂ ਪਵਾ ਲਿਓ। ਅਸਲ ਵਿੱਚ ਚੀਕਣੀ ਮਿੱਟੀ ਆ, ਬੱਸ ਕਰਾ ਦਿੰਦੀ ਆ। ਰੇਤੇ ਰੂਤੇ ਤਾਂ ਬੰਦਾ ਤੁਰੀ ਜਾਂਦਾ, ਇਹ ਤਾਂ ਪੈਰ ਨੂੰ ਥੱਲੇ ਫੜ ਕੇ ਖੜ ਜਾਂਦੀ ਆ ਵੀ ਹਿੱਲ ਕਿੱਧਰ ਨੂੰ ਹਿੱਲਦਾ। ਡਾਕਰ ਖੇਤ ਨੇ ਇੱਕ ਪਾਣੀ ਲੱਗਣ ਨੂੰ ਅਜੇ ਹਫ਼ਤਾ ਕੀ ਹੋਇਆ, ਕਿਉਂ ਆਹ ਵਾਲਾ ਘੇਰਾ ਜਿਹਾ ਐਂਡ ਤੇ ਲੱਗਿਆ ਇਹਨੂੰ ਪਾਣੀ, ਮੰਨ ਲਓ ਸਭ ਤੋਂ ਐਂਡ ਤੇ ਆਹ ਪਾਸਾ ਸੀਗਾ। ਤੇ ਆਹ ਜਿਹੜੇ ਕਿਆਰੇ 'ਚ ਇਹ ਪਾਉਂਦਾ, ਮੈਨੂੰ ਲੱਗਦਾ ਇਹਦੇ 'ਚ ਪਾਣੀ ਲੱਗੇ ਨੂੰ ਅੱਜ 6 ਦਿਨ ਇੱਕ ਹੋ ਗਏ, ਮੰਨ ਲਓ 7 ਦਿਨ, 7 ਤੇ 3 10। ਆ ਜਿੱਥੇ ਰਿਓ ਪਾਉਂਦਾ ਇਹ 'ਚ ਅੱਜ 11ਵਾਂ ਦਿਨ ਆ ਪਾਣੀ ਲੱਗੇ ਨੂੰ, ਦੇਖ ਲਓ ਤਾਂ ਵੀ ਪੂਰਾ ਫੁੱਲ ਪੈਰ ਦਬਦਾ ਥੱਲੇ।